ਮੜਕਾਂ ਤਾਂ ਬਹੁਤ ਮਾਰੀਆਂ ਜਾਂਦੀਆਂ ਸੱਚੀ ਗੱਲ ਇਹ ਆ ਆਪਾਂ ਸਾਰਿਆਂ ਨੇ ਪਤਾ ਕੀਤਾ ਕੀ ਆ ਆਪਾਂ ਆਪਣੀ ਦਾੜੀ ਨਾ ਪੁਲਿਸ ਦੇ ਹੱਥ ਫੜਾ ਲਈ ਆ ਇਹ ਗੱਲ ਮੰਨ ਜਾਓ ਆਪਾਂ ਪੁਲਿਸ ਸਟੇਟ ਬਣਾ ਕੇ ਬਹਿ ਗਏ ਆ ਇਸ ਗੱਲ ਨੂੰ ਕਿਉਂਕਿ ਡੈਮੋਕ੍ਰੇਸੀ ਇਦਾਂ ਨਹੀਂ ਹੁੰਦੀ ਜਿੱਦਾਂ ਦੀ ਆਪਾਂ ਚਲਾ ਰਹੇ ਆ ਸਪੀਕਰ ਸਾਹਿਬ ਮੈਨੂੰ ਬਾਕੀ ਤਾਂ ਪਤਾ ਨਹੀਂ ਦੁਆਬੇ ਦੇ ਵਿੱਚ ਕਦੀ ਵੀ ਇਹੋ ਜੀ ਗੱਲ ਨਹੀਂ ਹੋਈ ਸੀ ਕਿ ਇੱਕ ਮੇਰਾ ਕੈਂਡੀਡੇਟ ਕਾਰਪੋਰੇਸ਼ਨਲ ਇਲੈਕਸ਼ਨ ਦੇ ਵਿੱਚ ਸੜਕੇ 4 ਵਜੇ ਪੁਲਿਸ ਚੱਕ ਕੇ ਲੈ ਗਈ ਤੇ ਈਟੀਓ ਸਾਹਿਬ ਨੂੰ ਮੈਂ ਫੋਨ ਕੀਤਾ ਤੇ ਇੱਕ ਸੀਐਮ ਸਾਹਿਬ ਦੇ ਜਿਹੜਾ ਰਾਜਵੀਰ ਹੈ ਉਹ ਐਸਡੀ ਉਹਨੂੰ ਫੋਨ ਕੀਤਾ ਮੈਂ ਕਿਹਾ ਇਹ ਇਹ ਤੁਸੀਂ ਪਿਰਤਾ ਗਲਤ ਪਾ ਰਹੇ ਹੋ ਇਹ ਕਈ ਵਾਰੀ ਮੂੰਹ ਨਾ ਦਿੱਤੀਆਂ ਹੱਥਾਂ ਨਾ ਦਿੱਤੀਆਂ ਹੁਣ ਗੰਡਾ ਇਹ ਮੂੰਹ ਨਾ ਖੋਲਣੀਆਂ ਪੈਣੀਆਂ ਆਪਾਂ ਕਿੱਧਰ ਨੂੰ ਤੋੜ ਲਈ ਡੈਮੋਕਰੇਸੀ ਆਪਾਂ ਇੱਥੇ ਕਿਉਂਕਿ ਕੱਲ ਸਾਡੇ ਸਾਬਕਾ ਮੰਤਰੀ ਸਾਹਿਬ ਵੀ ਬਾਹਰ ਬਹੁਤ ਬੜਕਾ ਮਾਰਦੇ ਸੀ ਮਾਈਨਿੰਗ ਦੇ ਉੱਤੇ ਕਹਿੰਦੇ ਤੁਹਾਡੇ ਕਈ ਬੰਦੇ ਜਿਹੜੇ ਸਾਡੇ ਆਣ ਕੇ ਮੰਤਾਂ ਕਰਦੇ ਆ ਅਸੀਂ ਕਹਿੰਨੇ ਆ ਯਾਰ ਇਹਨਾਂ ਤੇ ਪਰਚਾ ਕਿਉਂ ਨਾ ਦਰਜ ਕਰੋ ਤੁਹਾਨੂੰ ਕੋਈ ਰੋਕਦਾ ਤਿੰਨ ਸਾਲ ਹੋ ਗਏ ਤੁਸੀਂ ਪਹਿਲਾਂ ਪਹਿਲਾਂ ਤੇ ਇਹ ਗੱਲਾਂ ਮੰਨਜੀ ਜਰੂਰ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ ਦੱਕ ਦੇ ਕੇ ਦੇਖੋ ਸਾਨੂੰ ਦੇ ਕੇ ਦੇਖੋ ਹੁਣ ਤਾਂ ਤਿੰਨ ਸਾਲ ਹੋ ਗਏ ਮੈਂ ਤਾਂ ਮਾਈਨਿੰਗ ਲਈ ਮੈਂ ਤਾਂ ਤੁਹਾਡੇ ਚੀਫ ਮਿਨਿਸਟਰ ਸਾਹਿਬ ਨੂੰ ਕਿਹਾ ਆਜੋ ਇਕੱਠੇ ਹੋ ਕੇ ਚੱਲਦੇ ਆ ਆਜੋ ਮੈਂ ਤੁਹਾਨੂੰ ਦਿਖਾਉਣਾ ਅੱਜ ਆਪਾਂ ਸਾਰੇ ਉੱਥੇ ਖੜੇ ਆ ਪੁਲਿਸ ਸਟੇਟ ਬਣਾ ਕੇ ਡੈਮੋਕਰੇਸੀ ਚੱਲਣੀ ਨਹੀਂ ਹੈ ਇਹ ਤੁਹਾਨੂੰ ਗਲਤਫਹਿਮੀ ਆ ਇਹ ਪਹਿਲਾਂ ਸਾਡੇ ਵਾਲਿਆਂ ਨੂੰ ਵੀ ਗਲਤਫਹਿਮੀ ਸੀ ਅੱਜ ਹਾਲਾਤ ਇਹੋ ਜਿਹੇ ਹੋ ਗਏ ਕਿ ਪੁਲਿਸ ਕਿਸੇ ਦੇ ਕੰਟਰੋਲ 'ਚ ਨਹੀਂ ਆ ਤੁਹਾਡੇ ਕੰਟਰੋਲ 'ਚ ਵੀ ਨਹੀਂ ਹੈ ਅਸਲੀਅਤ ਇਹ ਹੈ ਆ ਔਰ ਇੱਕ ਸਪੀਕਰ ਸਾਹਿਬ ਮੈਂ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਸੀਐਮ ਸਾਹਿਬ ਕਈ ਵਾਰੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਆ ਕਿ ਅਸੀਂ ਮਮਤਾ ਬੇਨਰਜੀ ਨੂੰ ਵੀ ਸਿਕਿਉਰਟੀ ਦਿੱਤੀ ਸੀ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਸੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਸੀਗੇ ਉਹ ਕਿਹਦੀ ਉਹ ਕਿਹਦੀ ਬਣਦੀ ਆ ਸਿਕਿਉਰਟੀ ਦੇਣੀ ਜਿਹੜਾ ਹੋਮ ਡਿਪਾਰਟਮੈਂਟ ਆ ਗਵਰਨਮੈਂਟ ਆਫ ਇੰਡੀਆ ਦਾ ਆਪਾਂ ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਪੰਜਾਬ ਪੁਲਿਸ ਦੀ ਸਿਕਿਉਰਟੀ ਦਿੱਤੀ ਆ ਔਰ ਕਿੰਨੇ ਪੈਸੇ ਆਪਾਂ ਜਮ੍ਹਾਂ ਕਰਵਾਏ ਆ ਆਪਣੇ ਖਜ਼ਾਨੇ ਦੇ ਵਿੱਚ ਆਪਾਂ ਮਮਤਾ ਬੈਨਰਜੀ ਦੀ ਤੇ ਗੱਲ ਕਰਦੇ ਆ। ਸੋ ਇਸ ਕਰਕੇ ਆਪਾਂ ਇੱਧਰ ਨੂੰ ਨਾ ਤੁਰਿਏ ਯਾਰ। ਇਹ ਸਾਡੇ ਕਿਉਂਕਿ ਅਲਟੀਮੇਟਲੀ ਜੇ ਅਸੀਂ ਇਦਾਂ ਮਿਸੇ ਤਾਂ ਚਲੋ। ਕਿਉਂਕਿ ਬੜਕਾਂ ਤਾਂ ਬਹੁਤ ਮਾਰੀਆਂ ਜਾਂਦੀਆਂ ਸੱਚੀ ਗੱਲ ਇਹ ਆ। ਆਪਾਂ ਸਾਰਿਆਂ ਨੇ ਪਤਾ ਕੀਤਾ ਕੀ ਆ? ਆਪਾਂ ਆਪਣੀ ਦਾੜੀ ਨਾ ਪੁਲਿਸ ਦੇ ਹੱਥ ਫੜਾ ਲਈ ਆ। ਇਹ ਗੱਲ ਮੰਨ ਜਾਓ ਆਪਾਂ ਪੁਲਿਸ ਸਟੇਟ ਬਣਾ ਕੇ ਬਹਿ ਗਏ ਆ ਇਸ ਗੱਲ ਨੂੰ। ਕਿਉਂਕਿ ਡੈਮੋਕ੍ਰੇਸੀ ਇਦਾਂ ਨਹੀਂ ਹੁੰਦੀ ਜਿੱਦਾਂ ਦੀ ਆਪਾਂ ਚਲਾ ਰਹੇ ਆ ਸਪੀਕਰ ਸਾਹਿਬ ਮੈਨੂੰ ਬਾਕੀ ਤਾਂ ਪਤਾ ਨਹੀਂ ਦੁਆਬੇ ਦੇ ਵਿੱਚ ਕਦੀ ਵੀ ਇਹੋ ਜੀ ਗੱਲ ਨਹੀਂ ਹੋਈ ਸੀ ਕਿ ਇੱਕ ਮੇਰਾ ਕੈਂਡੀਡੇਟ ਕਾਰਪੋਰੇਸ਼ਨ ਦਾ ਇਲੈਕਸ਼ਨ ਦੇ ਵਿੱਚ ਤੜਕੇ 4 ਵਜੇ ਪੁਲਿਸ ਚੱਕ ਕੇ ਲੈ ਗਈ ਤੇ ਈਟੀਓ ਸਾਹਿਬ ਨੂੰ ਮੈਂ ਫੋਨ ਕੀਤਾ ਤੇ ਇੱਕ ਸੀਐਮ ਸਾਹਿਬ ਦੇ ਜਿਹੜਾ ਰਾਜਵੀਰ ਹੈ ਉਹ ਐਸਟੀ ਉਹਨੂੰ ਫੋਨ ਕੀਤਾ ਮੈਂ ਕਿਹਾ ਇਹ ਇਹ ਤੁਸੀਂ ਪਿਰਤਾਂ ਗਲਤ ਪਾ ਰਹੇ ਹੋ ਇਹ ਕਈ ਵਾਰੀ ਮੂੰਹ ਨਾ ਦਿੱਤੀਆਂ ਹੱਥਾਂ ਨਾ ਦਿੱਤੀਆਂ ਹੁਣ ਗੰਡਾ ਇਹ ਮੂੰਹ ਨਾ ਖੋਲਣੀਆਂ ਪੈਣੀਆਂ ਆਪਾਂ ਕਿੱਧਰ ਨੂੰ ਤੋੜ ਲਈ ਡੈਮੋਕ੍ਰੇਸੀ ਆਪਾਂ ਇੱਥੇ ਕਿਉਂਕਿ ਕੱਲ ਸਾਡੇ ਸਾਬਕਾ ਮੰਤਰੀ ਸਾਹਿਬ ਵੀ ਬਾਹਰ ਬਹੁਤ ਵੱਡਾ ਕਾ ਮਾਰਦੇ ਸੀ ਮਾਈਨਿੰਗ ਦੇ ਉੱਤੇ ਕਹਿੰਦੇ ਤੁਹਾਡੇ ਕਈ ਬੰਦੇ ਜਿਹੜੇ ਸਾਡੇ ਆਣ ਕੇ ਮਿੰਨਤਾਂ ਕਰਦੇ ਆ ਅਸੀਂ ਕਹਿੰਨੇ ਆ ਯਾਰ ਇਹਨਾਂ ਤੇ ਪਰਚਾ ਕਿਉਂ ਨਾ ਦਰਜ ਕਰੋ ਤੁਹਾਨੂੰ ਕੋਈ ਰੋਕਦਾ 3 ਸਾਲ ਹੋ ਗਏ ਤੁਸੀਂ ਪਹਿਲਾਂ ਪਹਿਲਾਂ ਤੇ ਇਹ ਗੱਲਾਂ ਮੰਜੀ ਜਰੂਰ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ ਦੇ ਕੇ ਦੇਖੋ ਸਾਨੂੰ ਦੇ ਕੇ ਦੇਖੋ ਹੁਣ ਤਾਂ 3 ਸਾਲ ਹੋ ਗਏ ਮੈਂ ਤਾਂ ਮਾਈਨਿੰਗ ਲਈ ਮੈਂ ਤਾਂ ਤੁਹਾਡੇ ਚੀਫ ਮਿਨਿਸਟਰ ਸਾਹਿਬ ਨੂੰ ਕਿਹਾ ਆਜੋ ਇਕੱਠੇ ਹੋ ਕੇ ਚੱਲਦੇ ਆ ਆਜੋ ਮੈਂ ਤੁਹਾਨੂੰ ਦਿਖਾਉਣਾ ਅੱਜ ਆਪਾਂ ਸਾਰੇ ਉੱਥੇ ਖੜੇ ਆ ਪੁਲਿਸ ਸਟੇਟ ਬਣਾ ਕੇ ਡੈਮੋਕ੍ਰੇਸੀ ਚੱਲਣੀ ਨਹੀਂ ਹੈ ਇਹ ਤੁਹਾਨੂੰ ਗਲਤਫਹਿਮੀ ਆ ਇਹ ਪਹਿਲਾਂ ਸਾਡੇ ਵਾਲਿਆਂ ਨੂੰ ਵੀ ਗਲਤਫਹਿਮੀ ਸੀ ਅੱਜ ਹਾਲਾਤ ਇਹੋ ਜਿਹਾ ਹੋ ਗਏ ਕਿ ਪੁਲਿਸ ਕਿਸੇ ਦੇ ਕੰਟਰੋਲ 'ਚ ਨਹੀਂ ਹੈ ਤੁਹਾਡੇ ਕੰਟਰੋਲ 'ਚ ਵੀ ਨਹੀਂ ਹੈ ਅਸਲੀਅਤ ਇਹ ਹੈ ਔਰ ਇੱਕ ਸਪੀਕਰ ਸਾਹਿਬ ਮੈਂ ਬੇਨਤੀ ਕਰਨਾ ਚਾਹਨਾ ਕਿਉਂਕਿ ਸੀਐਮ ਸਾਹਿਬ ਕਈ ਵਾਰੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਆ ਕਿ ਅਸੀਂ ਮਮਤਾ ਬੈਨਰਜੀ ਨੂੰ ਵੀ ਸਿਕਿਉਰਟੀ ਦਿੱਤੀ ਸੀ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਸੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਸੀਗੇ ਉਹ ਕਿਹਦੀ ਉਹ ਕਿਹਦੀ ਬਣਦੀ ਆ ਸਿਕਿਉਰਟੀ ਦੇਣੀ ਜਿਹੜਾ ਹੋਮ ਡਿਪਾਰਟਮੈਂਟ ਆ ਗਵਰਨਮੈਂਟ ਆਫ ਇੰਡੀਆ ਦਾ ਆਪਾਂ ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਪੰਜਾਬ ਪੁਲਿਸ ਦੀ ਸਕਿਉਰਿਟੀ ਦਿੱਤੀ ਆ ਔਰ ਕਿੰਨੇ ਪੈਸੇ ਆ ਆਪਾਂ ਜਮ੍ਹਾਂ ਕਰਵਾਏ ਆ ਆਪਣੇ ਖਜ਼ਾਨੇ ਦੇ ਵਿੱਚ ਆਪਾਂ ਮਮਤਾ ਬੈਨਰਜੀ ਦੀ ਤੇ ਗੱਲ ਕਰਦੇ ਆ ਸੋ ਇਸ ਕਰਕੇ ਆਪਾਂ ਇਧਰ ਨੂੰ ਨਾ ਤੁਰੀਏ ਯਾਰ